ਅੱਜ ਬਜ਼ੁਰਗ ਹੋ ਚੁੱਕੀਆਂ ਮਾਵਾਂ ਕਈ ਤਾਂ ਇੰਨੀ ਮਾੜੀ ਹਾਲਤ 'ਚ ਨੇ। ਬੱਚੇ ਕਿੰਨੇ ਤੁਹਾਡੇ?
ਹੈ।
ਮੈਂ ਕਿੰਨੇ ਕੁ ਟਾਈਮ ਤੋਂ ਬੱਸ ਸਟੈਂਡ ਤੇ ਰਹਿੰਦੇ?
ਪੰਜ ਸਾਲ ਹੋ ਗਏ ਨੇ, ਘੱਟੋ ਘੱਟ ਪੰਜ ਛੇ ਸਾਲ ਹੋ ਗਏ।
ਮਾਤਾ, ਕੀ ਨਾਂ ਹੈ ਤੁਹਾਡਾ?
ਲక్ష్ਮੀ।
ਤੁਹਾਡੇ ਪਤੀ ਦੀ ਮੌਤ ਹੋ ਚੁੱਕੀ ਹੈ?
ਹਾਂ।
ਕੀ ਨਾਂ ਸੀ ਉਹਨਾਂ ਦਾ?
ਸੁਨੀਤਾ ਸਿੰਘ।
ਹਾਂਜੀ?
ਸੁਨੀਤਾ ਸਿੰਘ।
ਫਰੀਦਾ ਸਿੰਘ, ਠੀਕ ਹੈ। ਤੇ ਹੁਣ ਤੁਹਾਡਾ ਕੋਈ ਹੈਗਾ ਕੋਈ ਨੇੜੇ ਬੱਚਾ ਕੋਈ?
ਕੋਈ ਨਹੀਂ।
ਕੋਈ ਵੀ ਨਹੀਂ ਹੈਗਾ?
ਹਾਂ, ਸੱਚਾ ਬੜਾ ਥੋੜਾ ਬਗਲ ਬੜਾ।
ਬੰਗਲੌਰ ਵਿੱਚ? ਅੱਛਾ।
ਇਹ ਮਾਂ ਬਾਪੂ ਪ੍ਰੀਤਮ ਸਿੰਘ ਕਿਸੇ ਟਾਈਮ ਇਹਨੂੰ ਕਲਕੱਤੇ ਤੋਂ ਕਿਵੇਂ ਲਿਆਏ, ਜ਼ਮੀਨ ਜਾਇਦਾਦ ਵੀ ਸਭ ਖਤਮ ਕਰਤੀ, ਘਰ ਵੀ ਵੇਚ ਕੇ ਜਿਉਂਦੇ ਜੀ, ਤੇ ਇਹ ਸੜਕਾਂ ਤੇ। ਵੀਰ ਦੱਸਦੇ ਆ ਵੀ ਪੰਜ ਸਾਲ ਹੋ ਗਏ ਛੇ ਬੱਸ ਅੱਡੇ ਤੇ ਸੌਂਦੀ ਆ। ਫਾਜ਼ਿਲਕਾ ਤੋਂ ਆਏ ਨੇ, ਬਿਲਕੁਲ ਪੰਜਾਬ ਦੇ ਬਾਰਡਰ ਤੋਂ। ਕਲਕੱਤਿਓਂ ਕਿੱਥੋਂ ਲੈ ਕੇ ਆਏ ਸੀ ਮਾਂ?
ਬੰਗਾਲ ਤੋਂ।
ਬੰਗਾਲ ਤੋਂ।
ਐ ਸਮੇਂ ਆਇਆ ਵਰ ਮੈਂ ਘੁੰਮ ਫਿਰ ਕੇ ਆਇਆ, ਆ ਗਿਆ ਵੀ ਇਹ ਸੰਗ ਕਾ ਸਭ ਪੈਸਾ ਮਾਸ ਕਰ ਨਹੀਂ ਹੈ ਪੁੱਛੇ।
ਹੂੰ ਪੈਸਾ ਲੈ ਗਏ?
ਹਾਂ।
ਇਹ ਤੋਂ ਪੈਸਾ ਲੈ ਕੇ ਚਲੇ ਗਈ?
ਹਾਂ।
ਪ੍ਰੀਤਮ ਤੋਂ?
ਬਸ।
ਅੱਛਾ। ਅੱਜ ਵੀ ਉਹ ਜਿਹੜੀ ਲੇਡੀ ਜਿਹਨੂੰ ਉੱਥੋਂ ਲੈ ਕੇ ਆਈ ਸੀ ਪੰਜਾਬ, ਵੇਚ ਕੇ ਤੁਰ ਗਈ, ਉਹਨੂੰ ਪਤਾ ਨਹੀਂ ਮਨ 'ਚ ਕਿੰਨੀਆਂ ਕੁ ਬਦਦੁਆਵਾਂ ਦਿੰਦੀ ਹੋਵੇ। ਸਪੋਰਟ ਹੈ ਨਹੀਂ, ਕੋਈ ਕਹਿਣ ਵਾਲਾ ਹੀ ਹੈ ਨਹੀਂ ਵੀ ਸਾਡੀ ਆਏ ਐ, ਕਿਵੇਂ ਕਹੋਗੇ? ਤਾਂ ਫਿਰ ਆਹ ਹਾਲਾਤ ਬਣ ਜਾਂਦੇ ਜੋ ਅੱਜ ਮਾਤਾ ਲక్ష్ਮੀ ਦੇ, ਮਾਤਾ ਕਾਂਤਾ ਰਾਣੀ ਦੇ ਹੋ ਗਏ।
ਹੋਰ ਮਾਤਾ, ਕਿਵੇਂ ਆ?
ਠੀਕ ਹੈ।
ਗਰਮੀ ਗੁਰਮੀ ਲੱਗਦੀ ਹੈ?
ਹਾਂ।
ਗਰਮੀ ਬਹੁਤ ਲੱਗਦੀ ਹੋਗੀ।
ਹਾਂ।
ਬਹੁਤ ਔਖਾ ਹੈ ਨਾ ਇੱਥੇ। ਰਾਤ ਨੂੰ ਮੱਛਰ ਵੀ ਲੜਦਾ ਹੋਣਾ ਹੈ।
ਹਾਂ।
ਮੱਛਰ ਵੀ ਰਾਤੀ ਲੜਦਾ ਹੈ?
ਹਾਂ।
ਅੱਛਾ।
ਹਾਂ, ਕੋਈ ਨਹੀਂ ਆਉਂਦਾ, ਕੋਈ ਨਹੀਂ ਨਹੀਂ ਆਉਂਦਾ।
ਅੱਛਾ, ਠੀਕ ਹੈ। ਹੋਰ ਬੁਖਾਰ ਬੁਖੂਰ ਤਾਂ ਨਹੀਂ ਹੁੰਦਾ ਨਾ?
ਡਾਕਟਰ ਸਾਹਿਬ, ਹਾਂ, ਇਹ ਹੁਣ
ਲక్ష్ਮੀ ਮਾਤਾ ਨਮਸਤੇ। ਮਾਂ, ਲక్ష్ਮੀ ਮਾਤਾ ਨਾਮ,
ਹਾਂ।
ਪਤੀ ਦਾ ਨਾਮ? ਪ੍ਰੀਤਮ ਸਿੰਘ। ਬੱਚੇ ਕਿੰਨੇ ਤੁਹਾਡੇ?
ਹੈ ਵਾਲੀ ਜਿਹੜੇ ਅੱਜ ਭੇਜੀਆਂ ਤੇ ਪਹਿਲਾਂ ਵਾਲੀਆਂ?
ਹੋਈ ਨਹੀਂ ਗਾ।
ਕੋਈ ਨਹੀਂ।
ਰਹਿੰਦੇ ਹੁਣ ਕਿੱਥੇ ਸੀ ਫਿਰ?
ਹੁਣ ਤਾਂ ਬੱਸ ਸਟੈਂਡ ਤੇ ਰਹਿੰਦੇ ਸੀ ਜੀ। ਬੱਸ ਸਟੈਂਡ ਤੇ, ਨਾਰਮਲ ਬੱਸ ਸਟੈਂਡ ਸਟਾਪ।
ਪਿੰਡਾਂ ਦੇ ਜੋ ਨਾਰਮਲ ਬੱਸ ਸਟਾਪ ਸਟਾਪ ਹੁੰਦੇ ਆ।
ਹਾਂ, ਕਿੰਨੇ ਕੁ ਟਾਈਮ ਤੋਂ ਬੱਸ ਸਟੈਂਡ ਤੇ ਰਹਿੰਦੇ?
ਉੱਥੇ ਪੰਜ ਸਾਲ ਹੋ ਗਏ ਨੇ, ਘੱਟੋ ਘੱਟ ਪੰਜ ਛੇ ਸਾਲ ਹੋ ਗਏ ਨੇ।
ਇਹ ਨੌ ਸੌ
ਪਹਿਲਾਂ ਧਰਮਸ਼ਾਲਾ 'ਚ ਰਹਿੰਦੇ ਸੀ।
ਆ ਪਹਿਲਾਂ ਧਰਮਸ਼ਾਲਾ ਤੇ ਇਹਨੂੰ ਛੱਡਿਆ ਸੀ ਜੀ, ਫਿਰ ਬੱਸ ਸਟੈਂਡ ਤੇ ਰਹਿਣ ਲੱਗ ਗਏ। ਪਹਿਲਾਂ ਕਿਸੇ ਆਹ ਸਾਡੇ ਜ਼ਿਮੀਂਦਾਰ ਕਿਸਾਨ ਨੇ ਘਰ ਵੀ ਦਿੱਤਾ, ਥੋੜ੍ਹਾ ਜਿਹਾ ਸ਼ੈੱਡ ਜਿਹਾ ਬਣਿਆ ਸੀ, ਚਲੋ ਉੱਥੇ ਰਹਿੰਦੇ ਸੀ। ਫਿਰ ਆਹ ਵਾ ਹਾੜੀ ਦਾ ਫਸਲ ਦਾ ਟਾਈਮ ਆ ਗਿਆ, ਉਹਨਾਂ ਤੂੜੀ ਰੱਖਣੀ ਸੀ, ਫਿਰ ਇਹਨੂੰ ਉੱਥੇ, ਇਹ ਵਿਚਾਰੀ ਉੱਥੇ ਗਈ ਚਲੀ ਬੱਸ ਸਟੈਂਡ 'ਚ। ਫਿਰ ਉੱਥੇ ਦੀ ਜਿੰਨੀ ਕੁ ਸੇਵਾ ਹੋਈ ਜੀ, ਉਨੀ ਕੁ ਕੀਤੀ ਹੈ ਜੀ। ਫਿਰ
ਤੇ ਪ੍ਰੀਤਮ ਸਿੰਘ ਦੀ ਡੈਥ ਕਿੰਨੇ ਸਾਲ ਪਹਿਲਾਂ ਹੋ ਗਈ?
ਉਹਨੂੰ ਪੱਚੀ, ਤੀਹ, ਪੈਂਤੀ, ਚਾਲੀ ਸਾਲ ਹੀ ਹੋ ਗਏ।
ਅੱਛਾ, ਉਦੋਂ ਦੀ ਫਿਰ ਇਹ ਇਕੱਲੀ ਹੋਈ ਆ।
ਹਾਂਜੀ। ਇਹ ਉਦੋਂ ਇਕੱਲੇ।
ਹਾਂਜੀ, ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਅੱਜ ਤੋਂ ਪੈਂਤੀ ਚਾਲੀ ਸਾਲ, ਪੰਜਾਹ ਸਾਲ ਪਹਿਲਾਂ ਪੰਜ ਪੰਜ, ਛੇ ਛੇ, ਸੱਤ ਸੱਤ ਭਰਾ ਹੁੰਦੇ ਸੀਗੇ। ਉਦੋਂ ਵਿੱਚੋਂ ਕਈ ਮੈਂਬਰ ਇਦਾਂ ਦੇ ਸੀ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ। ਉਹ ਕਲਕੱਤੇ ਤੋਂ, ਯੂਪੀ ਬਿਹਾਰ ਤੋਂ, ਉੱਥੋਂ ਜਾ ਕੇ ਚਾਹੇ ਉਹਨੂੰ ਕਹਿ ਦਈਏ ਵਿਆਹ ਕਰਾ ਲਿਆਉਂਦੇ ਸੀਗੇ ਜਾਂ ਕਈ ਕਹਿੰਦੇ ਸੀ ਉਦਾਂ ਹੀ ਲੈ ਆਉਂਦੇ ਸੀਗੇ। ਤੇ ਉਹ ਅੱਜ ਬਜ਼ੁਰਗ ਹੋ ਚੁੱਕੀਆਂ ਮਾਵਾਂ ਕਈ ਤਾਂ ਇੰਨੀ ਮਾੜੀ ਹਾਲਤ 'ਚ ਨੇ। ਚਾਰ ਪੰਜ ਕੇਸ ਤਾਂ ਸਾਡੇ ਕੋਲ ਹੀ ਨੇ ਇਸ ਤਰ੍ਹਾਂ ਦੇ। ਇਹ ਮਾਂ ਬਾਪੂ ਪ੍ਰੀਤਮ ਸਿੰਘ ਕਿਸੇ ਟਾਈਮ ਸਿਰਕੜ ਬੰਦੇ, ਜ਼ਮੀਨ ਜਾਇਦਾਦ ਵਾਲੇ, ਦੋ ਭਰਾ ਸੀ, ਵਿਆਹ ਨਹੀਂ ਸੀ ਹੋਏ, ਇਹਨੂੰ ਕਲਕੱਤੇ ਤੋਂ ਕਿਵੇਂ ਲਿਆਏ, ਪਰ ਉਹ ਆਪ ਖਾਣ ਪੀਣ ਵਾਲੇ ਸੀ, ਸ਼ਰਾਬ ਸ਼ਰੂਬ ਪੀਂਦੇ ਸੀ। ਜ਼ਮੀਨ ਜਾਇਦਾਦ ਵੀ ਸਭ ਖਤਮ ਕਰਤੀ, ਘਰ ਵੀ ਵੇਚ ਕੇ ਜਿਉਂਦੇ ਜੀ, ਤੇ ਇਹ ਸੜਕਾਂ ਤੇ। ਹੁਣ ਉਹਨਾਂ ਦੇ ਜਾਣ ਤੋਂ ਬਾਅਦ ਕਿੰਨੇ ਸਾਲ ਹੋ ਗਏ ਇਸ ਮਾਂ ਨੂੰ। ਪਹਿਲਾਂ ਤਾਂ ਮਾੜੇ ਮੋਟੇ ਹੱਡ ਪੈਰ ਚੱਲਦੇ ਸੀ, ਕੰਮ ਕਰਕੇ ਖਾਈ ਜਾਂਦੇ ਸੀ। ਹੁਣ ਤਾਂ ਵੀਰ ਦੱਸਦੇ ਆ ਵੀ ਪੰਜ ਸਾਲ ਹੋ ਗਏ, ਛੇ, ਬੱਸ ਅੱਡੇ ਤੇ ਸੌਂਦੀ ਆ। ਫਾਜ਼ਿਲਕਾ ਤੋਂ ਆਏ ਨੇ, ਬਿਲਕੁਲ ਪੰਜਾਬ ਦੇ ਬਾਰਡਰ ਤੋਂ। ਸਤਨਾਮ ਸਿੰਘ ਜੀ ਪੇਸ਼ੇ ਤੋਂ ਗੁਰੂ ਦਾ ਦਰਜਾ ਪ੍ਰਾਪਤ ਨੇ, ਟੀਚਰ ਨੇ, ਅਧਿਆਪਕ ਨੇ। ਇਹਨਾਂ ਦੀ ਡਿਊਟੀ ਲੱਗੀ ਵੋਟਾਂ ਦੇ ਵਿੱਚ, ਤੇ ਜਦੋਂ ਡਿਊਟੀ ਤੇ ਜਾਂਦੇ ਤਾਂ ਪਿੰਡ ਦੇ ਵਿੱਚ ਹੀ ਲੰਘ ਕੇ ਜਾਂਦੇ ਜਿੱਥੇ ਮਾਤਾ ਬੱਸ ਅੱਡੇ ਤੇ ਬੈਠੀ। ਇੰਨੀਆਂ ਗਰਮੀਆਂ, ਲੋ ਵਗਦੀ ਆ, ਤੇ ਇਸ ਮਾਂ ਨੂੰ ਬੈਠਿਆਂ ਨੂੰ ਦੇਖ ਕੇ ਸਤਨਾਮ ਸਿੰਘ ਬਾਈ ਜੀ ਦੱਸਦੇ ਵੀ ਮੈਂ ਪਹਿਲਾਂ ਤਾਂ ਇਹ ਸੋਚਣਾ ਵੀ ਸ਼ਾਇਦ ਉਦਾਂ ਹੀ ਬੈਠੀ ਹੈ ਕੋਈ ਮਾਂ। ਫਿਰ ਇੱਕ ਦਿਨ, ਦੋ ਦਿਨ, ਤਿੰਨ ਦਿਨ, ਤਾਂ ਫਿਰ ਇੱਕ ਦਿਨ ਰੁਕ ਕੇ ਪੁੱਛਿਆ ਵੀ ਮਾਂ ਤੂੰ ਐ ਕਿਉਂ ਬੈਠੀ ਆ? ਤਾਂ ਬਾਈ ਮਾਂ ਨੇ ਕੀ ਕਿਹਾ ਫਿਰ ਤੁਹਾਨੂੰ?
ਵੀ ਕਹਿੰਦੇ ਮੇਰਾ ਇੱਥੇ ਕੋਈ ਨਹੀਂ ਹੈ, ਮੈਂ ਲਵਾਰਸ ਤੇ ਪਈ ਹਾਂ। ਮੈਂ ਉਹਨੂੰ ਪੁੱਛਿਆ ਤੁਹਾਡੇ ਪਤੀ? ਕਹਿੰਦੇ ਉਹ ਮੌਤ ਹੋ ਚੁੱਕੀ ਹੈ। ਮੈਂ ਕਿਹਾ ਤੁਹਾਡੇ ਬੱਚੇ? ਕਹਿੰਦੀ ਮੇਰੇ ਬੱਚਾ ਕੋਈ ਨਹੀਂ। ਫਿਰ ਮੈਂ ਕਿਹਾ ਤੁਹਾਨੂੰ ਤੁਸੀਂ ਗੁਜ਼ਾਰਾ ਕਿਵੇਂ ਕਰਦੇ? ਕਹਿੰਦੀ ਮੇਰਾ ਕੋਈ ਨਹੀਂ, ਬਸ ਇੱਥੇ ਗੁਜ਼ਾਰਾ ਕਰਨੀ ਆ, ਮੈਨੂੰ ਉੱਥੇ ਜੋ ਖਾਣ ਪੀਣ ਨੂੰ ਮਿਲ ਜਾਂਦਾ ਹੈ, ਜੋ ਪਿੰਡ ਵਾਲੇ ਦੇ ਜਾਂਦੇ ਖਾ ਲੈਣੀ ਆ। ਤਾਂ ਜ਼ਿੰਦਗੀ ਇਹਦੀ ਬਹੁਤ ਮਾੜੀ ਸੀ, ਕਿਉਂਕਿ ਸਰ ਮੈਂ ਜਦੋਂ ਉੱਥੇ ਅ, ਗਰਮੀ ਤੱਕ ਜਦ ਕੜਕਦੀ ਧੁੱਪ ਵਿੱਚ ਜਾ ਕੇ ਇਹਨੇ ਜਿਹਦੇ ਫਰਸ਼ ਤੇ ਬੈਠੀ ਸੀਗੀ, ਮੈਂ ਸਿਰਫ ਦੋ ਮਿੰਟ ਵਾਸਤੇ ਇਹਨੂੰ ਪੁੱਛਣ ਵਾਸਤੇ ਤੇ ਬੈਠਿਆ, ਤਾਂ ਮੈਂ ਜਦੋਂ ਵਾਪਸ ਆਪਣੀ ਗੱਡੀ 'ਚ ਬੈਠ ਕੇ ਆਪਦੇ ਪਿੰਡ ਤੱਕ ਮੇਰੇ ਜਿਹੜੇ ਜੋ ਅ, ਕਹਿੰਦੇ ਵੀ ਮੇਰਾ ਮਾਸ ਉਹ ਸੜਦਾ ਹੀ ਗਿਆ ਹੈ। ਤੇ ਮੈਂ ਸੋਚਿਆ ਵੀ ਜੇ ਮੈਂ ਦੋ ਮਿੰਟ ਵਾਸਤੇ ਇੱਥੇ ਬੈਠਿਆ ਤੇ ਇਹ ਮਾਈ ਦਾ ਕੀ ਹਾਲ ਹੋਊਗਾ।
ਹੂੰ ਹੂੰ
ਤੋ ਮੈਨੂੰ ਉਸ ਉਸ ਦਿਨ ਤੋਂ ਮੈਂ ਲਗਾਤਾਰ ਵੀਡੀਓ ਪਾਣੀਆਂ ਸ਼ੁਰੂ ਕਰਤੀਆਂ, ਬੇਨਤੀਆਂ ਸ਼ੁਰੂ ਕਰਤੀਆਂ ਵੀ ਇਹਦਾ ਕੁਝ ਨਾ ਕੁਝ ਕਰੋ, ਨਹੀਂ ਜਰ ਹੁੰਦਾ ਸਾਡੇ ਤੋਂ।
ਤੇ ਵੀਰੇ ਨੇ, ਸਤਨਾਮ ਸਿੰਘ ਜੀ ਨੇ ਪਿਛਲੇ ਕਰੀਬ ਡੇਢ ਦੋ ਹਫ਼ਤਿਆਂ ਤੋਂ ਸਾਨੂੰ ਮਾਤਾ ਜੀ ਬਾਰੇ ਜਾਣਕਾਰੀਆਂ ਲਗਾਤਾਰ ਦੇਣੀਆਂ, ਜਿਵੇਂ ਦੱਸਿਆ, ਸ਼ੁਰੂ ਕਰਤੀਆਂ। ਸੁਪਨੇ ਦੇ ਘਰ 'ਚ ਪਹਿਲਾਂ ਸਾਡੀ ਕੋਸ਼ਿਸ਼ ਵੀ ਅਸੀਂ ਆਪ ਜਾ ਕੇ ਮਾਤਾ ਜੀ ਨੂੰ ਲੈ ਕੇ ਆਵਾਂਗੇ, ਪਰ ਸਬੱਬ ਨਹੀਂ ਬਣਦਾ, ਤੁਹਾਨੂੰ ਵੀ ਪਤਾ ਡਿਊਟੀਆਂ ਮਹਾਰਾਜ ਨੇ ਬਖਸ਼ੀਆਂ। ਫਿਰ ਹੁਣ ਵੀਰੇ ਹੁਣਾਂ ਨੂੰ ਅਸੀਂ ਦੱਸਿਆ ਸੀ ਵੀ ਤੁਸੀਂ ਬਣਾਓ ਪ੍ਰੋਗਰਾਮ, ਵੀਰੇ ਤੁਸੀਂ ਹੀ ਲੈ ਆਓ ਮਾਤਾ ਨੂੰ ਆਪ। ਤੇ ਅੱਜ ਬਾਈ ਹੁਣੀ ਸਤਨਾਮ ਸਿੰਘ ਜੀ ਤੇ ਨਾਲ ਪਿੰਡ ਦੇ ਪਤਵੰਤੇ ਵੀਰ ਸੱਜਣ, ਸਾਡੇ ਸਾਬਕਾ ਫੌਜੀ ਨੇ ਬਾਈ ਦਰਸ਼ਨ ਸਿੰਘ ਜੀ, ਇਸੇ ਪਿੰਡ ਤੋਂ ਹੀ ਨੇ, ਤੇ ਬਾਈ ਜੀ ਕੇਵਲ ਕਿਸ਼ਨ ਜੀ, ਕਿਸਾਨ ਯੂਨੀਅਨ ਸੈਕਟਰੀ ਹੈ ਬਾਈ ਜੀ।
ਕਿਸਾਨ ਯੂਨੀਅਨ ਸੈਕਟਰੀ ਹੈ, ਸੈਕਟਰੀ।
ਇਹ ਮੈਂ ਪੰਚਾਇਤ ਤੋਂ ਜਿਹੜਾ ਸਰਪੰਚ ਸਾਹਿਬ ਤੋਂ ਲਿਖਵਾ ਕੇ ਵੀ ਲਿਆਇਆ ਸੀ।
ਆਹ ਦੇ ਪੰਚਾਇਤ ਦਾ ਲਿਖਵਾ ਕੇ ਲਿਆਂਦਾ ਜੀ।
ਜੀ। ਇਹ ਗ੍ਰਾਮ ਪੰਚਾਇਤ ਰੋੜਾਂਵਾਲਾ, ਤਾਰੇਵਾਲਾ, ਤਹਿਸੀਲ ਜਲਾਲਾਬਾਦ ਤੇ ਜ਼ਿਲ੍ਹਾ ਫਾਜ਼ਿਲਕਾ, ਪਿੰਡ ਦੇ ਸਰਪੰਚਾਂ ਤੋਂ ਲਿਖਾ ਕੇ ਬਾਈ ਜੀ ਹੁਣੀ ਲੈ ਕੇ ਆਏ ਨੇ। ਗੱਲ ਆਪਾਂ ਜੇ ਕਰੀਏ ਇਸ ਮਾਂ ਦੀ, ਮਾਂ ਤੇਰਾ ਨਾਂ ਕਾਂਤਾ ਰਾਣੀ ਹੈ ਪੱਕਾ?
ਦੱਸ-
ਕੰਤਾ ਵੀ ਹੈਗਾ, ਲక్ష్ਮੀ ਵੀ ਹੈਗਾ।
ਲక్ష్ਮੀ ਵੀ ਹੈਗਾ, ਕਾਂਤਾ ਵੀ ਹੈ। ਕਾਗਜ਼ਾਂ 'ਚ ਇੱਥੇ ਕਾਂਤਾ ਸੀ ਕਿ ਲక్ష్ਮੀ ਸੀ?
ਆਧਾਰ ਕਾਰਡ ਤੇ ਲక్ష్ਮੀ ਸੀ ਕਿ
ਕੁਰਸੀ ਦੇ।
हाँ हाँ
ਆਧਾਰ ਕਾਰਡ ਤੇ ਲక్ష్ਮੀ ਸੀ? ਆਧਾਰ ਕਾਰਡ ਤੇ ਲక్ష్ਮੀ ਸੀ ਜੀ।
ਆਧਾਰ ਕਾਰਡ ਤੇ ਲక్ష్ਮੀ ਸੀਗਾ।
हाँ
ਠੀਕ ਹੈ ਮਾਂ, ਜਦੋਂ ਤੈਨੂੰ ਉੱਥੋਂ ਮਾਂ ਬਾਪੂ ਲੈ ਕੇ ਆਇਆ ਸੀ ਪ੍ਰੀਤਮ ਸਿੰਘ, ਉੱਥੋਂ ਲੈ ਕੇ ਆਇਆ ਸੀ ਜਾ ਕੇ?
हाँ हाँ।
ਕਿੱਥੋਂ, ਕਲਕੱਤੇੋਂ?
ਕਲਕੱਤਾ ਨੂੰ।
ਕਲਕੱਤੇੋਂ ਕਿੱਥੋਂ ਲੈ ਕੇ ਆਏ ਸੀ ਮਾਂ?
ਬੰਗਾਲ ਤੋਂ।
ਬੰਗਾਲ ਤੋਂ। ਉੱਥੇ ਤੁਹਾਡੇ ਮਾਂ-ਬਾਪ ਸੀਗੇ ਪਿੱਛੇ?
ਮਾਂ ਬਾਪ को मर गया, कोई नहीं है।
ਮਰ ਗਏ ਸੀਗੇ। ਅੱਛਾ, ਤੁਹਾਨੂੰ ਇਹਨਾਂ ਦੇ ਨਾਲ ਕਿਹਨੇ ਤੋਰਿਆ ਸੀ ਉੱਥੋਂ?
मैं चोर चोर कर लेके आया।
ਅੱਛਾ,
एक बूढ़ी ले आया लाल।
ਕੌਣ?
एक बूढ़ी था।
ਇੱਕ ਬੁੜੀ ਥਾ, ਇੱਕ ਬੁੜੀ
ਬੁੜੀ?
हाँ।
ਬੁੜੀ ਸੀ।
ਉਹਦਾ ਕੀ ਨਾਂ ਸੀ ਬੁੜੀ ਦਾ?
अल्लाह उसका चेता नहीं होना।
ਯਾਦ ਨਹੀਂ।
ਯਾਦ।
ਉਹ ਲੈ ਕੇ ਆਈ ਤੁਹਾਨੂੰ ਉੱਥੋਂ ਇੱਥੇ?
हाँ हाँ। ऐसा मैं आया वरना घूम फिर के आया, आ जानी। एक का सब पैसा बांट कर ले गया पीछे।
ਹੂੰ, ਪੈਸਾ ਲੈ ਗਏ?
हाँ हाँ, मैं मैं से
ਇਹ ਤੋਂ ਪੈਸਾ ਲੈ ਕੇ ਚਲੇ ਗਈ ਪ੍ਰੀਤਮ ਤੋਂ? ਅੱਛਾ, ਕਿੰਨੇ ਪੈਸੇ ਲੈ ਗਈ ਉਦੋਂ?
ठीक मतलब करना नहीं है।
ਤੇ ਫਿਰ ਤੈਨੂੰ ਤੂੰ ਕਦੇ ਕਿਹਾ ਨਹੀਂ ਵੀ ਮੈਂ ਵਾਪਸ ਜਾਣਾ ਵਾ ਕਲਕੱਤੇ?
और शाम का भाग आया अल्लाह।
ਮੁੜ ਕੇ ਆਈ ਨਹੀਂ ਉਹ?
ना।
ਤੇ ਬੱਚਾ ਕੋਈ ਹੋਇਆ ਨਹੀਂ ਤੁਹਾਡੇ?
ना, कोई नहीं। न बच्चा हैगा, न बंदा हैगा, न सिनिका हैगा, कोई भी नहीं हैगा।
ਕੋਈ ਦਿਓਰ, ਜੇਠ, ਨਣਦ, ਭਰਜਾਈ ਕੋਈ?
ना।
ਇੱਥੇ ਰਹਿ ਕੇ ਸਾਡੇ।
ਪੰਜਾਬ 'ਚ ਪੰਜਾਬੀ ਬੋਲਣ ਲੱਗ ਗਈ ਪੂਰੀ, ਫਿਰ ਪੰਜਾਬਣ ਬਣ ਗਈ ਬੇਬੇ। ਹੈਂ
ਨਾ।
ਲక్ష్ਮੀ ਬੇਬੇ?
ਹਾਂ।
ਪੰਜਾਬੀ ਜਾਣਦੀ ਆ? ਪੰਜਾਬੀ ਸਮਝ ਲੈਂਦੀ ਆ?
ਸਮਝ ਲੈਣੀ।
ਇਹ ਹੁਣ ਡਾਕਟਰ ਸਾਹਿਬ ਆ ਗਏ ਨੇ, ਬਾਬਾ ਜੀ ਆਪਣੇ ਤੈਨੂੰ ਠੀਕ ਕਰ ਦੇਣਗੇ ਸਾਰਾ ਕੁਝ।
ਇਹਨਾਂ ਮਾਵਾਂ ਦੀਆਂ ਸਾਡੇ ਹਿੱਸੇ ਤਾਂ ਦੁਆਵਾਂ ਹੀ ਆਉਂਦੀਆਂ ਭਰਾ, ਬਦ ਦੁਆਵਾਂ ਤਾਂ ਪਤਾ ਨਹੀਂ ਕਿੰਨਾਂ ਨੂੰ ਕਿੰਨਿਆਂ ਕੁ ਨੂੰ ਦੇਈ ਜਾਂਦੀਆਂ ਵਿਚਾਰੀਆਂ, ਕਿੱਥੇ ਕਿੱਥੇ ਦੁੱਖ ਝੱਲਦੀਆਂ ਇਹ ਮਾਵਾਂ। ਅੱਜ ਵੀ ਉਹ ਜਿਹੜੀ ਲੇਡੀ ਜਿਹਨੂੰ ਉੱਥੋਂ ਲੈ ਕੇ ਆਈ ਸੀ ਪੰਜਾਬ, ਵੇਚ ਕੇ ਤੁਰ ਗਈ, ਉਹਨੂੰ ਪਤਾ ਨਹੀਂ ਮਨ 'ਚ ਕਿੰਨੀਆਂ ਕੁ ਬਦਦੁਆਵਾਂ ਦਿੰਦੀ ਹੋਵੇ ਮਾਂ।
ਵੇਚ ਗਈ, ਇੱਕ ਤਰ੍ਹਾਂ ਦਾ ਵੇਚ ਗਈ।
ਪਰ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ। ਪਹਿਲਾਂ ਤਾਂ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਸ਼ਰੀਕੇ ਕਬੀਲੇ 'ਚ ਇਸ ਤਰ੍ਹਾਂ ਦੀਆਂ ਬੀਬੀਆਂ, ਸਾਡੀਆਂ ਮਾਵਾਂ, ਚਾਹੇ ਉਹ ਕਲਕੱਤੇ ਦੀਆਂ, ਚਾਹੇ ਬਿਹਾਰ ਤੋਂ, ਅਸਾਮ ਤੋਂ ਆ, ਉਹਨਾਂ ਦੀ ਬੜੀ ਦੁਰਦਸ਼ਾ ਕਰ ਰਹੇ ਨੇ ਲੋਕ। ਬੜੇ ਅਪ ਲਫ਼ਜ਼, ਅਪ ਸ਼ਬਦ ਬੋਲੇ ਜਾਂਦੇ ਇਹਨਾਂ ਦੇ ਵਾਸਤੇ। ਤੇ ਫਿਰ ਕਈ ਤਾਂ ਕਿਉਂਕਿ ਪਿੱਛੇ ਕੋਈ ਹੈ ਨਹੀਂ, ਨਾ ਪੇਕਾ ਪਰਿਵਾਰ ਆ, ਨਾ ਕੋਈ ਹੋਰ ਆ, ਸਪੋਰਟ ਹੈ ਨਹੀਂ, ਕੋਈ ਕਹਿਣ ਵਾਲਾ ਹੀ ਹੈ ਨਹੀਂ ਵੀ ਸਾਡੀ ਆਏ ਐ ਕਿਵੇਂ ਕਹੋਗੇ, ਤਾਂ ਫਿਰ ਆਹ ਹਾਲਾਤ ਬਣ ਜਾਂਦੇ ਜੋ ਅੱਜ ਮਾਤਾ ਲక్ష్ਮੀ ਦੇ, ਮਾਤਾ ਕਾਂਤਾ ਰਾਣੀ ਦੇ ਹੋ ਗਏ ਨੇ। ਤੇ ਇਹੀ ਮਾਂ ਜੇ ਚਾਰ ਇਹਦੇ ਪੁੱਤ ਹੁੰਦੇ, ਬੱਚੇ ਹੁੰਦੇ, ਇੱਕ ਧੀ ਹੁੰਦੀ ਕੋਈ, ਐ ਰੁਲਦੀ ਨਾ ਵਿਚਾਰੀ। ਤੇ ਜੇ ਅੱਜ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਕੋਈ, ਤੇ ਜੇ ਤੁਹਾਡੇ ਪਿੰਡ 'ਚ ਕੋਈ, ਤੁਹਾਡੇ ਗਲੀ ਮੁਹੱਲੇ 'ਚ ਕੋਈ ਇਸ ਤਰ੍ਹਾਂ ਦੀ ਮਾਂ ਹੈ ਜਿਹੜੀ, ਕਿਉਂਕਿ ਅੱਜ ਬਜ਼ੁਰਗ ਤਾਂ ਹੋ ਹੀ ਚੁੱਕੀ ਹੋਣੀ ਹੈ, ਪ੍ਰਥਾ ਖਤਮ ਹੋਈ ਨੂੰ ਚਾਲੀ ਸਾਲ ਹੋ ਗਏ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਸੀ ਇਹ ਪ੍ਰਥਾ ਚੱਲਦੀ ਵੀ ਪੰਜਾਬ 'ਚ ਬਹੁਤ ਸਾਰੇ ਲੋਕ ਇੱਦਾਂ ਬੰਗਾਲ ਤੋਂ, ਯੂਪੀ, ਬਿਹਾਰ ਤੋਂ, ਸਾਡੀਆਂ ਅੱਜ ਤਾਂ ਉਹ ਬਜ਼ੁਰਗ ਮਾਵਾਂ ਹੀ ਆ ਜਿਹੜੀਆਂ ਵਿਚਾਰੀਆਂ ਰੁਲਦੀਆਂ, ਉਦੋਂ ਲੈ ਕੇ ਆਂਦੇ ਗਏ, ਪਰ ਉਹਨਾਂ ਨੂੰ ਇੱਥੋਂ ਦਾ ਵਾਰਸ ਨਹੀਂ ਮੰਨਿਆ ਗਿਆ, ਉਹਨਾਂ ਨੂੰ ਸ਼ਰੀਕੇ ਕਬੀਲੇ 'ਚ ਬਣਦਾ ਅਧਿਕਾਰ ਨਹੀਂ ਦਿੱਤਾ ਗਿਆ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਗਿਆ, ਉਹਨਾਂ ਨੂੰ ਉਹੀ ਅਪਸ਼ਬਦ ਬੋਲੇ ਜਾਂਦੇ ਆ। ਤੇ ਜੇ ਤੁਸੀਂ ਸਾਡੀ ਅੱਜ ਵੀਡੀਓ ਦੇਖਦੇ ਹੋ, ਜੇ ਤੁਹਾਡੇ ਆਂਢ ਗੁਆਂਢ ਕੋਈ ਇਸ ਤਰ੍ਹਾਂ ਦੀ ਮਾਂ ਹੈ ਤਾਂ ਯਾਰ ਬਾਈ ਮਾੜੀ ਮੋਟੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਓ ਬਾਈ, ਸੋਚੋ ਯਾਰ ਜ਼ਰੂਰ ਵੀ ਕਿਤੇ ਉਹ ਵੀ ਲక్ష్ਮੀ ਮਾਂ ਵਾਂਗ ਇਦਾਂ ਦੀ ਜ਼ਿੰਦਗੀ ਤਾਂ ਨਹੀਂ ਜਿਉਣ ਲਈ ਮਜਬੂਰ ਹੋਈ ਬੈਠੀ, ਉਹ ਵੀ ਕਿਸੇ ਤੁਹਾਡੇ ਉਹ ਪਿਆਰ ਭਰੇ ਚਾਰ ਬੋਲਾਂ ਦੀ ਉਡੀਕ ਕਰਦੀ ਬੈਠੀ, ਕਿਸੇ ਛੱਪਰ ਥੱਲੇ, ਕਿਸੇ ਬੱਸ ਅੱਡੇ ਥੱਲੇ, ਕਿਸੇ ਧਰਮਸ਼ਾਲਾ 'ਚ ਬੈਠੀ ਕਈ ਦਮ ਤੋੜ ਜਾਂਦੀਆਂ ਨੇ। ਜ਼ਰੂਰ ਬਾਈ ਆਸ-ਪਾਸ ਧਿਆਨ ਦਿਓ ਯਾਰ, ਜਾ ਕੇ ਪੁੱਛਿਆ ਤਾਂ ਕਰੋ। ਉਹਨੂੰ ਮਜ਼ਾਕ ਕਰੀ ਜਾਂਦੇ ਆ। ਪਹਿਲਾਂ ਜਵਾਨੀ ਚ ਇਹਨਾਂ ਦੇ ਨਾਲ ਉਹ ਕੁਛ ਹੁੰਦਾ ਵਿਚਾਰੀਆਂ ਨਾਲ ਜਿਹੜਾ ਦੱਸਿਆ ਨਹੀਂ ਜਾ ਸਕਦਾ। ਬੁਢਾਪੇ 'ਚ ਇਹਨਾਂ ਦੇ ਨਾਲ ਉਹ ਕੁਛ ਹੁੰਦਾ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਆਪਾਂ ਬੋਲ ਕੇ ਵੀ ਨਹੀਂ ਦੱਸ ਸਕਦੇ। ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਕੀ ਹੋਇਆ। ਜ਼ਰੂਰ ਇਸ ਵੀਡੀਓ ਦਾ ਸਾਡੇ ਪਾਉਣ ਦਾ ਮਨੋਰਥ ਇਹੀ ਆ ਵੀ ਕੋਈ ਹੋਰ ਮਾਂ ਇਦਾਂ ਰੁਲੇ ਨਾ। ਜੇ ਕੋਈ ਹੈ ਇਸ ਤਰ੍ਹਾਂ ਦੀ ਕੋਈ ਮਾਂ ਵਿਚਾਰੀ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਜੇ ਮਹਾਰਾਜ ਕਿਰਪਾ ਕਰਨ ਅਸੀਂ ਆਪਣੀ ਇਸ ਮਾਂ ਦੀ ਸੇਵਾ ਕਰ ਸਕੀਏ, ਉਵੇਂ ਉਹਨਾਂ ਦੀ ਵੀ ਕਰ ਸਕੀਏ। ਤੇ ਇੱਕ ਹੋਰ ਬੇਨਤੀ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਇਹ ਮਾਂ ਦਾ ਚਿਹਰਾ ਧਿਆਨ ਨਾਲ ਤੁਸੀਂ ਸ਼ੇਅਰ ਕਰੋ, ਫੋਟੋ ਉਹਦੀ ਸਕਰੀਨਸ਼ਾਟ ਮਾਰ ਕੇ। ਕਲਕੱਤੇ ਦੀ ਰਹਿਣ ਵਾਲੀ ਹੈ ਮਾਂ, ਹੋ ਸਕਦਾ ਇਹਦੀ ਕੋਈ ਰਿਸ਼ਤੇਦਾਰੀ 'ਚ ਇਦਾਂ ਦਾ ਕੋਈ ਹੋਵੇ ਵੀਰ ਭਰਾ, ਕੋਈ ਪਛਾਣ ਲਵੇ ਇਹਨੂੰ ਅੱਗੇ। माँ वहां कलकत्ते में कुछ याद है? मोहल्ले का नाम, गांव का नाम
ये आप रहेगा तो सब जाकर लेना चाहिए हमें।
है?
हमारा तो सारा मर गया, माँ भी नहीं भी।
ਕੋਈ ਸ਼ਰੀਕੇ ਕਬੀਲੇ ਚ ਹੁੰਦਾ ਕੋਈ?
कोई भी नहीं, कोई भी नहीं कारण नहीं।
ਤਾਇਆ, ਚਾਚਾ, ਮਾਮਾ,
हाँ, मामा भी नहीं।
ਮੌਸੀ?
ਮਾਤਾ ਪਿਤਾ ਦਾ ਨਾਮ ਵੀ ਨਹੀਂ ਯਾਦ?
हाँ,
ਮਾਤਾ ਤੁਹਾਡੇ ਮਾਤਾ ਪਿਤਾ ਦਾ ਨਾਮ ਵੀ ਨਹੀਂ ਯਾਦ?
नहीं, माता का नाम को चेता नहीं है।
माँ का नाम ਕੀ ਸੀ? ना पा बता दे माँ, मेरे को पता है तू बताना नहीं चाहती।
नहीं बताना चाहते हम बाबा, हमें क्या।
माँ का नाम नहीं भूल सकता कोई, माँ माँ का नाम नहीं भूल सकता कोई।
हाँ।
कि बचपन से वहीं पे रहती थी तुम, किसी के किसी ने पाला था तेरे को?
हाँ।
ਚਲੋ ਕੋਈ ਨਾ, ਹੌਲੀ ਹੌਲੀ ਅਸੀਂ ਫੇਰ ਮਾਂ ਦੇ ਨਾਲ ਤੁਹਾਡੀ ਸਾਂਝ ਪਾਵਾਂਗੇ ਕਿਸੇ ਦਿਨ, ਜਦੋਂ ਥੋੜੀ ਤਕੜੀ ਹੋਏਗੀ।
ਹਾਂਜੀ।
ਅੱਜ ਤਾਂ ਵਿਚਾਰੀ ਹਾਲਾਤਾਂ ਦੀ ਮਾਰੀ ਪਈ ਆ, ਹੌਸਲਾ ਵੀ ਢਹਿ ਢੇਰੀ ਹੋਇਆ ਪਿਆ ਵਿਚਾਰੀ ਦਾ। ਬਸ ਅਰਦਾਸ ਕਰਿਓ ਇਸ ਮਾਂ ਵਾਸਤੇ, ਤੰਦਰੁਸਤ ਹੋਵੇ ਮਾਂ, ਤਕੜੀ ਹੋਵੇ, ਤਕੜੀ ਹੋ ਕੇ ਇੱਕ ਚੰਗਾ ਮਾਣ ਸਤਿਕਾਰ ਭਰਿਆ ਤੇ ਖੁਸ਼ੀਆਂ ਭਰਿਆ ਜੀਵਨ ਇੱਥੇ ਬਤੀਤ ਕਰੇ ਸੁਪਨਿਆਂ ਦੇ ਘਰ ਵਿੱਚ ਮਾਂ। ਤੇ ਧੰਨਵਾਦ ਆ ਬਾਈ ਤੁਹਾਡਾ ਜਿਹੜਾ ਤੁਸੀਂ ਇੰਨਾ ਸਮਾਂ ਕੱਢਿਆ, ਸੈਂਕੜੇ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ।
ਕੋਈ
ਆਏ ਹੋ, ਤੇ ਸ਼ੁਕਰੀਆ ਤੁਹਾਡਾ ਬਾਈ ਬਹੁਤ।
ਇੱਕ ਮੇਰਾ ਮੇਰੇ ਵੱਲੋਂ ਵੀ ਸਭ ਤੋਂ ਪਹਿਲਾਂ ਤਾਂ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਬਖਸ਼ੀ। ਜਦੋਂ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਤੇ ਉਹਨਾਂ ਨੇ ਸਾਨੂੰ ਇਜਾਜ਼ਤ ਦਿੱਤੀ, ਕੋਈ ਗੱਲ ਨਹੀਂ ਜੀ, ਅਸੀਂ ਸਮਾਜ ਦੇ ਇੱਕ ਨਾਲ ਹਿੱਸੇਦਾਰ ਹਾਂ। ਜੇ ਇਹਨਾਂ ਕੋਲ ਸਮਾਂ ਨਹੀਂ ਸੀ, ਅਸੀਂ ਖੁਦ ਆ ਗਏ ਚੱਲ ਕੇ। ਤੇ ਮੈਂ ਜਿਹੜੇ ਵੀ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਸਭ ਸਮਾਜ ਨੂੰ ਇੱਕ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੈਂ ਉੱਥੋਂ ਲੰਘ ਕੇ ਇਸ ਮਾਤਾ ਦਾ ਥੋੜਾ ਜਿਹਾ ਦਰਦ ਸੁਣਿਆ ਔਰ ਇਹ ਮਾਤਾ ਮੇਰੇ ਪ੍ਰਤੀ ਸੁਹਿਰਦ ਹੋ ਗਏ। ਨਾਲ ਮੇਰੇ ਕੇਵਲ ਕ੍ਰਿਸ਼ਨ ਜੀ ਬੈਠੇ ਨੇ, ਉਹਨਾਂ ਨੇ ਇਹਨਾਂ ਨੂੰ ਸਵੇਰੇ ਸ਼ਾਮ ਖਾਣਾ ਦੇਣਾ, ਉਹ ਇਹਨਾਂ ਪ੍ਰਤੀ ਮਤਲਬ ਉਹਨਾਂ ਦੀ ਗੱਲ ਪੂਰੀ ਧਿਆਨ ਨਾਲ ਸੁਣਦੇ ਨੇ। ਔਰ ਇੱਕ ਚੀਜ਼ ਮੈਂ ਨੋਟ ਕੀਤੀ ਕਿ ਮੈਂ ਜਦੋਂ ਉੱਥੋਂ ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਦੋ ਪਰਸਨ ਹੋਰ ਨੇੜੇ ਆਏ ਔਰ ਮਾਤਾ ਜੀ ਉਹਨਾਂ ਨੂੰ ਗਾਲੀ ਗਲੋਚ ਕਰਕੇ ਭਜਾਣ ਲੱਗ ਗਏ ਵੀ ਤੁਸੀਂ ਇੱਥੇ ਕੀ ਕਰਨ ਆਏ ਹੋ। ਤਾਂ ਇੱਥੇ ਇੱਥੇ ਸਪਸ਼ਟ ਹੀ ਉਪਜਦਾ ਕੋਈ ਗੱਲ ਆਉਂਦੀ ਹੈ ਵੀ ਕਿਤੇ ਨਾ ਕਿਤੇ ਉਹ ਇਹਨਾਂ ਨੂੰ ਸਹੀ ਬਿਹੇਵ ਨਹੀਂ ਕਰਦੇ ਸੀਗੇ। ਕੁਝ ਸਾਲ ਡੇਢ ਸਾਲ ਪਹਿਲਾਂ ਕਿਤੇ ਇਹਨਾਂ ਪਿੰਡ ਵਾਲਿਆਂ ਨੇ ਕਿਸੇ ਨੂੰ ਕਿਤੇ ਛੱਡਣਾ ਚਾਹਿਆ ਸੀ ਔਰ ਇਹ ਮਾਤਾ ਉਦੋਂ ਗਏ ਹੀ ਨਹੀਂ ਸੀਗੇ। ਅੱਜ ਅਸੀਂ ਪਿਆਰ ਨਾਲ ਕਿਹਾ, ਮਾਤਾ ਤੂੰ ਇੱਕ ਇਹੋ ਜਿਹੇ ਘਰ ਜਾਏਂਗੀ, ਸੁਪਨਿਆਂ ਦੇ ਘਰ ਜਾਏਂਗੀ, ਤੇਰੀ ਸੇਵਾ ਹੋਵੇਗੀ ਬਹੁਤ ਵਧੀਆ, ਤੇਰਾ ਸਾਫ ਸਫਾਈ ਹੋਵੇਗੀ, ਤੂੰ ਠੀਕ ਹੋ ਜਾਏਂਗੀ, ਜਿਹੜੇ ਚਾਰ ਜ਼ਿੰਦਗੀ ਦੇ ਸਾਹ ਰਹਿ ਗਏ ਉਹ ਸਹੀ ਕੱਟੇਂਗੀ। ਤਾਂ ਮਾਤਾ ਨੇ ਜਰਾ ਵੀ ਜਿਹੜਾ ਇਨਕਾਰ ਨਹੀਂ ਕੀਤਾ। ਤੇ ਇੱਥੋਂ ਸਪਸ਼ਟ ਹੁੰਦਾ ਵੀ ਆਪਾਂ ਨੂੰ ਕਿਸੇ ਵੀ ਇਸ ਤਰ੍ਹਾਂ ਦੀ ਜੋ ਆਪਣੀਆਂ ਮਾਵਾਂ ਭੈਣਾਂ ਜੋ ਸਮੇਂ-ਸਮੇਂ ਤੋਂ ਟਾਰਚਰ ਹੋ ਕੇ, ਜਲੀਲ ਹੋ ਕੇ ਆਪਦਾ ਮਨੋਬਲ ਡੇਗ ਚੁੱਕੀਆਂ, ਉਹਨਾਂ ਨੂੰ ਆਪਾਂ ਸੰਭਾਲੀਏ, ਉਹਨਾਂ ਨੂੰ ਚਾਰ ਸ਼ਬਦ ਪਿਆਰ ਦੇ ਬੋਲੀਏ ਤਾਂ ਕਿ ਉਹ ਜਿਹੜਾ ਆਪਣੇ ਨਾਲ ਸਹੀ ਆਪਣੇ ਆਪ ਨੂੰ ਉਹ ਸਮਾਜ ਦੇ ਹਾਣੀ ਸਮਝ ਸਕਣ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਇੱਕ ਵਾਰੀ ਫੇਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦਾ ਧੰਨਵਾਦ ਕਰਦਾ ਜੀ।
ਧੰਨਵਾਦ ਜੀ ਭਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਠੀਕ ਹੈ ਲక్ష్ਮੀ ਬੇਬੇ, ਚੱਲੀਏ ਅੰਦਰ।
ਅੰਦਰ ਘਰੇ ਡਾਕਟਰ ਹੈਗੇ ਨੇ, ਡਾਕਟਰ ਹੈਗੇ ਨੇ, ਦਵਾਈ
ਘਰੇ। ਹਸਪਤਾਲ, ਹਸਪਤਾਲ।
ਹਾਂ।
ਚੱਲ।